ਬੂਥਾ ਕੁੱਟੂ। ਅੱਜ ਤੱਕ ਮੈਂ ਚਿੱਟੀ ਦਾੜ੍ਹੀ ਕਰਕੇ, ਬਜ਼ੁਰਗ ਕਰਕੇ ਬਾਬਾ ਜੀ ਦੀ ਹਾਜ਼ਰੀ 'ਚ ਕੁਝ ਨਹੀਂ ਕਿਹਾ।
ਆਉਂਦਿਆਂ ਨੂੰ ਵੀ ਸ਼ਰਮ ਆਈ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ।
ਮੂਹਰੋਂ ਅੱਗੇ ਬਾਅਦ ਨੂੰ ਭੈਣ ਚੋ ਭੈਣ ਚੋ ਆ ਤੂੰ ਬੋਲੇ, ਮੈਂ ਤੈਨੂੰ ਮਾਰ ਦੂੰ।
ਨਹੀਂ, ਤੁਸੀਂ ਗੁਰੂ ਦੀ ਤਾਬਿਆ 'ਚ ਬੈਠ ਕੇ
ਤੇ ਇਹ ਹਾਂ, ਇਹਨੂੰ ਐ ਲੱਗਦਾ ਵੀ ਹਰ ਵਾਰੀ ਐ ਬੋਲਦੇ ਐ ਬੋਲ ਕੇ ਉੱਠ ਜਾਣਗੇ, ਮੇਰਾ ਕੀ ਹੈ?
ਵਿੱਚੋਂ ਖਿੱਚ ਲਿਆ, ਫਿਰ ਆ ਜਾ ਮੈਂ ਕਿਹਾ।
ਨਹੀਂ ਨਹੀਂ, ਗੁਰੂ ਦੀ ਤਾਬਿਆ ਤੇ ਬੈਠ ਕੇ ਗਾਲ ਕੱਢਣੀ, ਇਹ ਕਿੱਥੋਂ ਸਿੱਖਿਆ ਇਹ?
ਦੱਸ ਵੀ ਕਾਕੇ, ਇਹ ਗੱਲ ਸੱਚ ਹੈ ਕਿ ਝੂਠ ਹੈ? ਬਾਬਾ ਜੀ ਨੂੰ ਹਾਜ਼ਰ ਮੰਨਣਾ।
ਪੱਗ ਕੌਣ ਲਾਊਗਾ?
ਬਾਬਾ ਜੀ, ਪੱਗ ਨਹੀਂ, ਪੱਗ ਲੁਹਾਉਣ ਵਾਲੀ ਹਰਕਤ ਕਰੋ।
ਪੱਗ ਕੌਣ ਲਾਊਗਾ? ਕੋਈ ਨਹੀਂ।
ਪੱਗ ਜ਼ਰੂਰ ਲਾਊਗੀ।
ਦੱਸ ਤੈਨੂੰ ਕੌਣ ਆ?
ਤੁਹਾਨੂੰ ਕਹੀ ਜਾਂਦੇ ਮਾਫੀ ਮੰਗੀ।
ਜਦੋਂ ਤੁਹਾਨੂੰ ਕਹੀ ਨੇ ਬਾਹਰ ਆ ਕੇ ਗੱਲ
ਮਾਫੀ ਮੰਗ ਲਈ ਮੈਂ।
ਸਤਨਾਮ ਸਾਡੇ ਤੇ ਜੱਜ ਲੱਗਿਆ, ਤੇਰੇ ਤੇ ਲੱਗਿਆ ਹੋਊ।
ਚਲ ਮੈਂ ਤਾਂ ਮਾਫੀ
ਸੁਣ ਮੇਰੀ ਗੱਲ ਇੱਧਰ ਧਿਆਨ ਨਾਲ। ਮੈਂ ਬਾਬਾ ਨੰਦ ਸਿੰਘ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ ਮੈਨੂੰ।
ਬਸ ਠੀਕ ਹੈ ਜੀ, ਠੀਕ।
ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ, ਮੈਂ ਰਤਨ ਸਿੰਘ ਦੇ ਬਲੱਡ ਚੋਂ ਨਹੀਂ, ਮੈਂ ਹਰਾਮ ਦਾ ਹੂੰ, ਤੇਰਾ ਨਾਮ ਮੂੰਹ ਕੁੱਟਾਂ।
ਜੋ ਮਰਜ਼ੀ। ਠੀਕ ਹੈ, ਠੀਕ ਹੈ।
ਮੈਂ ਤੈਨੂੰ ਚਾਰ ਵਾਰ ਦੱਸਿਆ।
ਠੀਕ ਹੈ, ਠੀਕ ਹੈ ਬਾਬਾ ਜੀ।
ਹੁਣ ਅਗਲੀ ਸੁਣ ਲੈ, ਹੁਣ ਇੱਧਰ ਇੱਕ ਗੱਲ ਹੋਰ ਸੁਣ ਲਓ, ਇਹਦੀ ਵੀਡੀਓ ਬਣਾਉਣੀ ਆ।
ਨਾ।
ਇਹਨੂੰ ਮੈਂ ਟੌਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੌਫੀਆਂ ਨਾ ਅਵਗਿਆ ਹੁੰਦੀ ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ।
ਕੱਲ੍ਹ ਤੋਂ ਬੰਦ ਹੈ।
ਨਾਲੇ ਮਾਂ ਬੁਲਾਈ ਜਾਂਦੀ, ਨਾਲੇ ਜਵਾਕ ਆ ਵੀ। ਮੈਂ ਇਸ ਬੰਦੇ ਦੇ ਚਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ। ਵਿੱਚੇ ਤੀਵੀਂ ਬੁਲਾ ਲੈਂਦਾ, ਵਿੱਚੇ ਬੱਚਾ ਬੁਲਾ ਲੈਂਦਾ। ਸੱਤਾਂ ਦੀਆਂ ਟੌਫੀਆਂ ਨਾ 10,000 ਰੁਪਇਆ ਬਣਾਉਣਾ ਰੋਜ਼ ਬਣਾਉਣਾ?
ਨਾ।
ਅੱਛਾ, ਲੈਂਦਾ ਨਹੀਂ ਪੈਸੇ?
ਪੈਸੇ ਦਿੰਦੇ ਲੋਕ ਦੇ।
ਕਿਹੜੀ ਕਾਰ ਮੈਂ ਚੱਲਦੀ ਆ? ਚੱਲ ਫਿਰ ਮੈਨੂੰ ਐਂ ਦੱਸ ਹੁਣ, ਤੈਨੂੰ ਕਿਹਾ ਕਿਹਨੇ ਪੈਸੇ ਮੰਗਣ ਨੂੰ?
ਲੈ ਕੇ ਆਉਂਦਾ।
ਕਿਹਨੇ ਕਿਹਾ ਤੈਨੂੰ ਪੈਸੇ ਮੰਗਣ ਨੂੰ?
ਹੁਣ ਦਿੰਦੇ ਆ ਲੋਕ।
ਯਾਰ, ਸਾਨੂੰ ਤਾਂ ਨਹੀਂ ਦਿੰਦੇ, ਤੁਹਾਨੂੰ ਕਿਉਂ ਦਿੰਦੇ ਆ?
ਨਹੀਂ, ਨਹੀਂ, ਇਹ
ਇੱਕ ਗੱਲ ਆ, ਸਾਨੂੰ ਨਹੀਂ ਸੀ ਦੇ ਜਾਂਦਾ ਜਦੋਂ ਮੰਗਦੇ ਆ ਤੁਸੀਂ।
ਇਹ ਦੱਸੋ, ਇਹ ਕਿਹੜਾ ਬਾਬਾ ਜਿਹੜਾ ਉਹਨੂੰ ਕਹਿੰਦਾ ਤੂੰ ਖਾਲੀ ਝੋਲੀ ਜਾਏਂਗੀ?
ਮੁੰਡੇ ਕੋਲ ਲੈ ਕੇ ਆਵਾਂ, ਜਿਹੜਾ ਮੰਗੀ ਤੂੰ ਮੰਗਦਾ ਪੈਸੇ।
ਉਹ ਅੱਗੇ।
ਫੇਰ ਹੁਣ ਕਦੋਂ ਕਹੀ ਜਾਂਦਾ ਵਾ? ਹੁਣ
ਮੈਂ ਗਲਤੀ ਮੰਨ ਗਈ ਹੁਣ।
ਮੈਨੂੰ ਐਂ ਦੱਸ।
ਗਲਤੀ ਮੰਨੀ ਜਾਓ, ਗਲਤੀ।
ਮੈਂ ਤੈਨੂੰ ਕਿੰਨੇ ਵਾਰ ਇਹਨੂੰ ਹਰ ਵਾਰੀ ਹੱਥ ਜੋੜੇ, ਮੈਂ ਇਹਨੂੰ ਐਂ ਕਿਹਾ, ਜਿਹਦੇ ਦਰ ਤੇ ਬੈਠਾ, ਪਿੱਛੇ ਬਾਬਾ ਜੀ ਦਾ ਸਰੂਪ ਆ, ਉਹਦਾ ਪੈ।
ਉਹ ਮੈਂ ਗਲਤੀ ਮੰਨੀ ਉਹ ਚਲੋ ਹੋ ਗਈ।
ਚਲੋ, ਚਲੋ।
ਹੁਣ ਤੈਨੂੰ ਮੈਂ ਦੱਸਤਾ।
ਵਾਹ, ਹੁਣ ਤਾਂ ਬਹੁਤ ਹੋ ਗਈ।
ਜਿਹੜੀ ਤੂੰ ਆਹ ਗੱਲ ਕਰਦਾ, ਭੁਲੇਖਾ ਕਰਦੇ ਹੁਣ ਮਨ ਚ। ਦੇਖ, ਮੈਨੂੰ ਸਤਨਾਮ ਛੱਡ ਕੇ ਜਿਹਨੂੰ ਮਰਜ਼ੀ ਦੱਸੀ। ਹਾਂ, ਹੁਣ ਮੈਨੂੰ ਪਤਾ ਲੱਗ ਗਿਆ, ਮੇਰੇ ਕੋਲੇ ਤੇਰੀ ਸ਼ਿਕਾਇਤ ਆ ਗਈ।